ਸਿਬਲ ਕਸਟਮਰ ਦਾ ਖਰਾਬ ਹੋਊਗਾ ਤਾਂ ਵੀ ਆਪਾਂ ਵੱਧ ਤੋਂ ਵੱਧ ਲੋਨ ਕਰਵਾ ਦਾਂਗੇ ਜੀ।
ਲੈ ਬਾਈ,
ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਲਿਆਓ ਤੇ ਕਾਰ ਦੇ ਦਾਂਗੇ ਜੀ।
ਠੀਕ ਆ ਜੀ ਬਾਈ। ਬਈ ਇਹ ਨਹੀਂ ਹੈਗਾ ਜੇ ਸਿਬਲ ਖਰਾਬ ਆ ਤਾਂ ਲੋਨ ਹੋਣਾ ਹੀ ਨਹੀਂ।
ਵੀਰੇ, ਸੌ ਪਰਸੈਂਟ ਕਰਵਾ ਕੇ ਦਵਾਂਗੇ। ਹੋਰ ਦੱਸੋ ਜੀ, ਉਹ ਸਾਡੀ ਗਾਰੰਟੀ ਹੈ ਸਿਬਲ ਦੀ ਤਾਂ।
ਠੀਕ ਆ। ਲੈ ਬਾਈ, ਅੱਕੇ ਹੋਏ ਬੰਦੇ ਜਿਨ੍ਹਾਂ ਦਾ ਲੋਨ ਨਹੀਂ ਹੋ ਰਿਹਾ ਤਾਂ ਬਾਈ ਹੋਰਾਂ ਲਵੇ ਆ ਜਾਓ, ਕਾਰ ਦੇ ਉੱਤੇ ਲੋਨ ਕਰਾ ਦਾਂਗੇ।
ਮੈਂ ਕਹਿੰਦਾ ਵੀਰੇ ਲੋਨ
ਪੇਂਟ ਸ਼ੇਂਟ ਪੱਖੋਂ ਕੋਈ ਜ਼ਿਆਦਾ ਉਹ ਤਾਂ ਨਹੀਂ ਹੈ ਵੀ।
ਵੀਰੇ ਮੇਜਰ ਦੀ ਲਿਖ ਕੇ ਗਾਰੰਟੀ ਦਵਾਂਗੇ।
ਹੂੰ ਹੂੰ ਹਾਂ ਹਾਂ,
ਮੇਜਰ ਹੋਵੇ ਦੋ ਮਹੀਨੇ ਬਾਅਦ ਚ ਪੂਰੇ ਪੈਸੇ ਵਾਪਸ ਦੇਣ ਦੀ ਜ਼ਿੰਮੇਵਾਰੀ ਸਾਡੀ ਹੈ। ਅਲਾਈ ਟਾਇਰ ਕਾਰ ਨੂੰ ਲੱਗੇ ਹੋਏ ਨੇ।
ਟਾਇਰ ਵਧੀਆ ਪਏ ਨੇ।
ਰੇਟ ਸਭ ਤੋਂ ਘੱਟ ਦੇ ਦਾਂਗੇ, ਰੇਟ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰੇ। ਪੂਰਾ ਦੇਣ ਵਾਲੀ ਰੇਟ ਆ ਵੀਰੇ, ਆਲਟੋ ਨਹੀਂ ਮਿਲਦੀ ਇੰਨੇ ਦੀ ਤਾਂ, ਆਲਟੋ ਤੋਂ ਵੀ ਸਸਤੀ ਦੇ ਦਿਆਂਗੇ।
ਠੀਕ ਆ ਜੀ। ਲੈ ਵੀ ਟਾਇਰ ਵੀ ਠੀਕ ਪਏ ਨੇ, ਨੰਬਰ ਪੰਜਾਬ ਦਾ।
ਟਾਇਰ ਟੂਰ ਪੰਜਾਬ, ਲੋਕਲ ਪੰਜਾਬ ਦਾ ਨੰਬਰ ਜੀ।
ਇੱਕ ਲੱਖ ਦਸ ਹਜ਼ਾਰ ਰੁਪਏ।
ਇੱਕ ਲੱਖ ਦਸ ਹਜ਼ਾਰ ਰੁਪਏ ਦੀ
ਆ ਆ ਗਈਆਂ ਤਿੰਨ ਲੱਖ ਦੀਆਂ ਦੋ ਸਕਾਰਪੀਓ।
ਤੋਹਫਾ ਲੈ ਕੇ ਆਇਆ ਕਸਟਮਰਾਂ ਲਈ।
ਉਹਦੀ ਪੱਚੀ ਦੀ ਐਵਰੇਜ ਕਿਹਾ ਸੀ, ਇਹਦੀ ਤੀਹ ਦੀ ਐਵਰੇਜ ਆ। ਹਾਂਜੀ ਬਾਈ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਮਲੇਰਕੋਟਲੇ ਬਿਲਕੁਲ ਲਵੇ ਖੜੇ ਆ, ਇਹ ਕੁੱਪ ਦੇ ਵਿੱਚ। ਕੁੱਪ ਸ਼ਹਿਰ ਆ ਕਿ ਪਿੰਡ ਆ ਵੀਰੇ?
ਪਿੰਡ
ਪਿੰਡ ਆ ਵੀਰੇ ਇਹ।
ਪਿੰਡ ਕੁੱਪ ਆ। ਲੈ ਬਾਈ, ਪਿੰਡ ਦੇ ਵਿੱਚ ਕਾਰ ਵਿਹਾਰ ਕਰਿਆ ਹੈ ਬਾਈ ਹੋਰਾਂ ਨੇ। ਬਹੁਤ ਸੋਹਣੀਆਂ ਕਾਰਾਂ ਵੇਚਦੇ ਨੇ, ਚੰਗੀਆਂ ਕਾਰਾਂ ਵੇਚਦੇ ਨੇ, ਪੰਜਾਬ ਨੰਬਰ ਦੀਆਂ ਕਾਰਾਂ ਵੇਚਦੇ ਨੇ ਤੇ ਕਾਰਾਂ ਵੀ ਸਸਤੇ ਰੇਟ ਦੀਆਂ ਹੋਣਗੀਆਂ। ਆਪਾਂ ਪਹਿਲਾਂ ਵੀ ਕਈ ਵਾਰ ਵੀਡੀਓ ਕਰੀ ਤੇ ਤੁਹਾਡਾ ਰਿਸਪੌਂਸ ਵੀ ਬਹੁਤ ਸੋਹਣਾ ਆਇਆ। ਤੇ ਬਾਈ ਹੋਰਾਂ ਨਾਲ ਗੱਲਬਾਤ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ ਵੀਰੇ, ਕਿਵੇਂ ਹੋ? ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਵਧੀਆ ਬਾਈ ਜੀ, ਵਧੀਆ ਜੀ, ਠੀਕ ਠਾਕ ਜੀ।
ਤੇ ਬਾਈ ਅੱਜ ਦੀਆਂ ਕਾਰਾਂ ਕਿੱਦਾਂ ਦੀਆਂ ਹੋਣਗੀਆਂ ਆਪਣੇ ਲਈ?
ਬਹੁਤ ਵਧੀਆ ਕਾਰਾਂ ਨੇ ਵੀਰੇ, ਸਟਾਕ ਵੀ ਬਹੁਤ ਸੋਹਣਾ ਤੇ ਰੇਟ ਵੀ ਬਹੁਤ ਜੈਨੂਅਨ।
ਹਾਂਜੀ, ਠੀਕ ਹੈ।
ਤੇ ਬਾਕੀ ਇੱਕ ਗੱਲ ਹੋਰ, ਜਿੰਨੇ ਜਿੰਨਾ ਭਰਾਵਾਂ ਦਾ ਸਿਬਲ ਖਰਾਬ ਆ ਉਹਨਾਂ ਦੇ ਵੀ ਆਪਾਂ ਲੋਨ ਕਰਾ ਕੇ ਦੇਵਾਂਗੇ ਵੀਰੇ।
ਹਾਂ ਹਾਂ, ਠੀਕ ਹੈ।
ਹਾਂਜੀ,
ਉਹ ਕਈ ਵਾਰ ਜਿੱਦਾਂ ਆਪਾਂ ਕਹੀਏ ਲੋਕਡਾਊਨ ਲੰਘੇ ਆ, ਕੁਝ ਵੀ ਹੋਇਆ ਹੋਇਆ ਨਾ ਵੀ
ਮੈਂ ਕਹਿੰਦਾ ਹਾਂ,
ਕਈਆਂ ਦੀਆਂ ਵੀਰੇ ਈ ਐਮ I
ਸਿਬਲ।
ਕੋਈ
ਹਾਂ ਹਾਂ
ਵਗੈਰਾ ਟੁੱਟੀਆਂ ਜਾਂ ਕੁਛ ਵੀ।
ਵੀ ਪ੍ਰੋਬਲਮ ਹੋਵੇ ਵੀਰੇ, ਸਿਬਲ ਡਾਊਨ ਵਾਲੇ ਵੀਰ ਟੈਨਸ਼ਨ ਨਾ ਲੈਣ, ਗੱਡੀ ਦੇ ਕੇ ਭੇਜਾਂਗੇ।
ਹਾਂ ਹਾਂ
ਤੀਹ ਤੋਂ ਚਾਲੀ ਹਜ਼ਾਰ ਰੁਪਏ ਡਾਊਨ ਪੇਮੈਂਟ ਲੈ ਕੇ ਆਉਣ, ਬਾਕੀ ਆਪਾਂ ਫੁੱਲ ਫਾਈਨਾਂਸ ਕਰਕੇ ਦੇਵਾਂਗੇ ਜੀ।
ਹਾਂ ਹਾਂ। ਲੈ ਬਾਈ,
ਇਹ ਆਪਣਾ ਲੁਧਿਆਣਾ ਮਲੇਰਕੋਟਲਾ ਰੋਡ ਦੇ ਉੱਤੇ ਹੈਗਾ, ਇੱਕ ਛੋਟਾ ਜਿਹਾ
ਹਾਂਜੀ ਹਾਂ
ਹਾਂ
ਕਸਬਾ ਹੈ ਕੁੱਪ, ਕੁੱਪ ਕਲਾਂ, ਡਿਸਟ੍ਰਿਕਟ ਮਲੇਰਕੋਟਲਾ ਪੈਂਦਾ ਇਹਨੂੰ।
ਹਾਂਜੀ ਹਾਂ, ਠੀਕ ਹੈ ਜੀ ਬਾਈ, ਓਕੇ।
ਲੁਧਿਆਣਾ ਮਲੇਰਕੋਟਲਾ ਹਾਈਵੇ ਦੇ ਉੱਤੇ ਹੈ ਜੀ।
ਤੇ ਬਾਈ ਮਿੱਤਰੋ, ਇਹ ਸਾਰੀਆਂ ਜਿਹੜੀਆਂ ਕਾਰਾਂ ਤੁਸੀਂ ਦੇਖ ਰਹੇ ਹੋ, ਬਾਈ ਨੇ ਕਹਿਣਾ ਬਾਈ ਇੱਕ ਵਾਰ ਗੇੜਾ ਦੇ ਦੇ, ਆਹ ਵਾਲੀਆਂ ਸਾਰੀਆਂ ਕਾਰਾਂ ਨੇ ਨਾ, ਇਹ ਸਾਰੀਆਂ ਤੁਹਾਨੂੰ ਇਸ ਵਲੌਗ ਦੇ ਵਿੱਚ ਦਵਾਂਗੇ ਤੇ ਬਾਹਰ ਵੀ ਖੜੀਆਂ ਹੋਰ ਵੀ ਬਹੁਤ ਕਾਰਾਂ ਦਵਾਂਗੇ।
ਦਿਖਾ,
ਤੇ ਉਹਨਾਂ ਚੋਂ ਪਹਿਲੀ ਕਾਰ ਆਪਣੇ ਲਵੇ ਆਲਟੋ, ਜਿਹੜੇ ਮਿੱਤਰ ਜ਼ਿਆਦਾਤਰ ਮੰਗਦੇ ਰਹਿੰਦੇ ਨੇ ਯਾਰ ਵੀ ਵੱਧ ਐਵਰੇਜ ਹੋਵੇ ਤੇ ਕਾਰ ਦਾ ਰੇਟ ਘੱਟ ਹੋਵੇ। ਇਹ ਹਾਂ ਹਾਂ
ਆਲਟੋ ਆ ਵੀਰੇ, ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਕਾਰ ਆ ਜੀ।
ਹਾਂ ਹਾਂ,
ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ।
ਠੀਕ ਆ
ਸਿਰਫ ਕਸਟਮਰ ਨੇ ਤੀਹ ਹਜ਼ਾਰ ਰੁਪਏ ਲੈ ਕੇ ਆਉਣਾ, ਬਾਕੀ ਆਪਾਂ ਫੁੱਲ ਲੋਨ ਕਰਾ ਕੇ ਦੇਵਾਂਗੇ ਜੀ।
ਠੀਕ ਆ। ਅੱਛਾ, ਜਿਹੜੇ ਆਪਣੇ ਰੇਟ ਰਹਿਣਗੇ ਵੀਰੇ, ਇਹ ਨੈਗੋਸ਼ੀਏਬਲ ਰਹਿਣਗੇ, ਕਿੰਨੇ ਕੁ ਰਹਿਣਗੇ?
ਵੀਰੇ ਮਾੜਾ ਮੋਟਾ ਮਾਨਤਾਨ ਜਿੰਨਾ ਵੀ ਹੋਊਗਾ ਕਸਟਮਰ ਦਾ ਦਿਲੋਂ ਕਰਾਂਗੇ ਆਪਾਂ,
ਜਿੰਨਾ ਵੱਧ ਤੋਂ ਵੱਧ
ਹਾਂ ਹਾਂ,
ਵੱਧ ਤੋਂ ਵੱਧ ਜਿੰਨਾ ਹੋਊਗਾ।
ਹੋਇਆ ਜੀ ਕਰਾਂਗੇ ਜੀ।
ਠੀਕ ਆ ਬਾਈ।
ਹਾਂਜੀ,
ਲਓ ਬਾਈ, ਬਾਈ ਮੌਕੇ ਤੇ ਮਾੜਾ ਮੋਟਾ ਜਿਹੜਾ ਮਾਨਤਾਨ ਤੁਹਾਡਾ ਹੋ ਜਾਣਾ, ਇਹ ਨਾ ਸੋਚ।
ਤੀਹ ਹਜ਼ਾਰ ਰੁਪਏ ਦੇ ਕੇ ਆਪਾਂ ਕਾਰ ਦੇ ਦਿਆਂਗੇ ਕਸਟਮਰ ਨੂੰ।
ਠੀਕ ਆ ਜੀ ਬਾਈ। ਤੇ ਇਹ ਕਾਰ ਬਾਈ ਤੁਸੀਂ ਦੇਖੀ, ਠੀਕ ਹੈ। ਉਸ ਤੋਂ ਬਾਅਦ ਅਗਲੀ ਆ ਗਈ ਰਿਟਜ਼ ਆਪਣੇ ਲਈ ਪੀ ਵੀ ਬੱਤੀ।
ਰੇਟ ਆ ਗਈ ਵੀਰ ਜੀ, ਦੋ ਹਜ਼ਾਰ ਚੌਦਾਂ ਮਾਡਲ ਆ ਜੀ।
ਹਾਂਜੀ ਹਾਂ,
ਠੀਕ ਹੈ ਜੀ, ਰਜਿਸਟਰ ਪੰਦਰਾਂ, ਮੰਨ ਕੇ ਚੱਲੋ ਦੋ ਲੱਖ ਪੈਂਹਠ ਹਜ਼ਾਰ ਰੁਪਏ ਕਾਰ ਦੀ ਡਿਮਾਂਡ ਹੈ ਜੀ।
ਹਾਂਜੀ ਹਾਂਜੀ,
ਤੀਹ ਤੋਂ ਚਾਲੀ ਹਜ਼ਾਰ ਰੁਪਏ ਡਾਊਨ ਪੇਮੈਂਟ ਤੇ ਕਾਰ ਦੇ ਦਾਂਗੇ।
ਠੀਕ ਆ ਜੀ ਬਾਈ,
ਜਿਨ੍ਹਾਂ ਦਾ ਸਿਬਲ ਡਾਊਨ ਆ ਉਹਨਾਂ ਨੂੰ ਖੁਸ਼ ਕਰਕੇ ਤੋਰਾਂਗੇ ਆਪਾਂ ਪੂਰਾ ਐਨ।
ਠੀਕ ਆ ਜੀ ਬਾਈ।
ਹਾਂਜੀ, ਡੀਜ਼ਲ ਦੀ ਕਾਰ ਆ ਨਾਲੇ, ਟਾਇਰ ਟੂਰ ਇੰਜਨ ਗੇਅਰ ਬੇਫਿਕਰ ਹੋ ਕੇ ਆਵੇ ਵੀਰੇ ਕਸਟਮਰ।
ਲੈ ਬਾਈ, ਆਹ ਚੈੱਕ ਕਰ ਸਕਦੇ ਹੋ। ਤੇ ਟਾਇਰ ਟੂਰ ਵਧੀਆ ਹੋਣਗੇ ਕਾਰ, ਕਾਰ 'ਚ ਕਮੀ ਨਾ ਹੋਵੇ ਮੇਰਾ ਬਾਈ।
ਮੈਂ ਕਹਿੰਦਾ ਵੀਰੇ ਕਸਟਮਰ ਦੁਬਾਰਾ ਆਊਗਾ, ਇੱਕ ਵਾਰੀ ਜਿਹੜਾ ਆ ਗਿਆ ਅਗਲਾ ਚਾਰ ਵਾਰੀ ਕਸਟਮਰ ਲੈ ਕੇ ਆਊਗਾ, ਲਾਂਭੇ ਵਾਲਾ ਕੋਈ ਨਹੀਂ ਆਊਗਾ ਆਪਣੇ ਕੋਲ।
ਓਕੇ, ਹਾਂ ਹਾਂ, ਠੀਕ ਆ ਜੀ ਬਾਈ।
ਅੱਛਾ, ਆਪਾਂ ਗੱਲ ਕਰੀਏ ਵੀ ਪੇਂਟ ਸ਼ੇਂਟ ਪੱਖੋਂ ਕੋਈ ਜ਼ਿਆਦਾ ਉਹ ਤਾਂ ਨਹੀਂ ਹੈ ਵੀ?
ਵੀਰੇ, ਮੇਜਰ ਦੀ ਲਿਖ ਕੇ ਗਾਰੰਟੀ ਦੇਵਾਂਗੇ, ਮੇਜਰ ਹੋਵੇ ਦੋ ਮਹੀਨੇ ਬਾਅਦ ਚ ਪੂਰੇ ਪੈਸੇ ਵਾਪਸ ਦੇਣ ਦੀ ਜ਼ਿੰਮੇਵਾਰੀ ਸਾਡੀ ਹੈ ਵੀਰੇ।
ਹੂੰ ਹਾਂ ਹਾਂ, ਠੀਕ ਆ ਜੀ ਬਾਈ।
ਹਾਂਜੀ
ਅੱਛਾ, ਇਹ ਹੈਗਾ ਵੀ ਆਪਣੇ ਰੇਟ ਮਾਰਕੀਟ ਨਾਲੋਂ ਘੱਟ ਹੀ ਨੇ?
ਵੀਰੇ, ਪੂਰਾ ਪੂਰਾ ਵੀਰੇ, ਮੰਨ ਕੇ ਚਲੋ ਤੀਹ ਹਜ਼ਾਰ ਰੁਪਇਆ ਦੇ ਕੇ ਲੋਨ ਕਰ ਦਾਂਗੇ। ਦੋ ਲੱਖ ਸੱਠ ਪੈਂਹਠ ਹਜ਼ਾਰ ਰੁਪਏ ਦੀ ਕਿਹੜੀ ਰੇਟ 'ਚ ਮਿਲਦੇ ਚੌਦਾਂ ਮਾਡਲ ਹਨਾ।
ਹਾਂਜੀ ਹਾਂ, ਲੈ ਬਾਈ ਠੀਕ ਆ।
ਹਾਂਜੀ,
ਤੇ ਅਗਲੀ ਕਾਰ ਆ ਗਈ ਆਪਣੇ ਲਵੇ ਆਲਟੋ, ਜਿਹੜੀ ਹੁੰਦੀ ਆ ਨਾਰਮਲ ਆਲਟੋ ਚੱਲਦੀ।
ਇਹ ਆਲਟੋ ਆ ਗਈ ਵੀਰ ਜੀ ਦੋ ਹਜ਼ਾਰ ਗਿਆਰਾਂ ਮਾਡਲ, ਠੀਕ ਹੈ ਜੀ।
ਹਾਂਜੀ ਹਾਂ,
ਅਲਾਈ ਟਾਇਰ ਕਾਰ ਨੂੰ ਲੱਗੇ ਹੋਏ ਨੇ।
ਟਾਇਰ ਵਧੀਆ ਬਣੇ,
ਰੇਟ ਸਭ ਤੋਂ ਘੱਟ ਦੇ ਦਾਂਗੇ, ਰੇਟ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰੇ ਆਪਾਂ ਇਹ।
ਕਾਲੇ ਰੰਗ 'ਚ ਬਈ।
ਕਾਲੇ ਰੰਗ ਦੀ, ਅਲਾਈ ਟਾਇਰ ਐਕਸਟਰਾ ਲੱਗੇ ਹੋਏ ਨੇ, ਠੀਕ ਹੈ ਜੀ।
ਲੈ ਵੀ ਜ਼ੀਰੋ ਪੰਜ ਸੌ ਵੀਹ ਨੰਬਰ ਹੈ, ਪੰਜਾਬ ਨੰਬਰ ਹੈ, ਰੇਟ ਕੁਛ ਨਹੀਂ, ਇੱਕ ਲੱਖ ਤੀਹ ਹਜ਼ਾਰ ਰੁਪਈਆ, ਕਾਲੇ ਰੰਗ ਦੀ ਆਲਟੋ ਬਈ।
ਪੰਜਾਬ ਦਾ ਨੰਬਰ ਹੈ ਜੀ, ਤੀਹ ਹਜ਼ਾਰ ਰੁਪਇਆ ਜੀ, ਕਾਲੇ ਰੰਗ।
ਤੇ ਆ ਆ ਗਈ ਆਈ ਟੈਨ ਬਈ।
ਇੱਕ ਆਹ ਲਓ ਮਿੱਤਰੋ, ਧਮਾਕਾ ਹੀ ਦੇ ਦਿਆਂਗੇ ਤੁਹਾਨੂੰ। ਦੋ ਹਜ਼ਾਰ ਅੱਠ ਮਾਡਲ, ਅਠਾਈ ਤੱਕ ਪਾਸ ਆ ਵੀਰ ਜੀ, ਸਾਰੇ ਸ਼ੀਸ਼ੇ ਨਾਲ ਦੇ ਕਾਰ ਦੇ, ਆਈ ਟੈਨ ਗ੍ਰੈਂਡ, ਠੀਕ ਹੈ ਜੀ।
ਹਾਂ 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 ਹਾਂ, ਠੀਕ ਹੈ ਜੀ। ਅੱਛਾ, ਹਾਂ ਹਾਂ ਹਾਂ,
ਪਲੱਸ ਇਹਦੇ ਵਿੱਚ ਤੁਹਾਨੂੰ ਫਾਇਦਾ ਇਹ ਹੈਗਾ ਵੀ ਕਾਰ ਤੁਹਾਨੂੰ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਦੇ ਦਾਂਗੇ।
ਪੂਰੇ ਪੂਰੇ ਸਿਰਫ।
ਪੂਰਾ ਦੇਣ ਵਾਲੀ ਰੇਟ ਆ ਵੀਰੇ, ਆਲਟੋ ਨਹੀਂ ਮਿਲਦੀ ਇੰਨੇ ਦੀ ਤਾਂ, ਆਲਟੋ ਤੋਂ ਵੀ ਸਸਤੀ ਦੇ ਦਿਆਂਗੇ।
ਠੀਕ ਹੈ ਜੀ। ਲੈ ਵੀ ਟਾਇਰ ਵੀ ਠੀਕ ਪਏ ਨੇ, ਨੰਬਰ ਪੰਜਾਬ ਇੱਕ ਲੱਖ ਦਸ ਹਜ਼ਾਰ ਰੁਪਏ, ਮਾਡਲ ਦੋ ਹਜ਼ਾਰ ਅੱਠ।
ਟਾਇਰ ਟੂਰ ਪੰਜਾਬ, ਲੋਕਲ ਪੰਜਾਬ ਦਾ ਨੰਬਰ ਜੀ, ਇੱਕ ਲੱਖ ਦਸ ਹਜ਼ਾਰ ਰੁਪਏ ਦੀ, ਮਾਡਲ ਦੋ ਹਜ਼ਾਰ ਅੱਠ, ਅਠਾਈ ਤੱਕ ਪਾਸ, ਠੀਕ ਹੈ ਜੀ।
ਠੀਕ ਹੈ ਜੀ ਬਾਈ। ਤੇ ਅਗਲੀ ਆ ਗਈ ਆ ਲਓ ਜੀ, ਸੱਤ ਸੀਟਰ ਕਾਰ ਤੇ ਐਵਰੇਜ ਪੂਰੀ।
ਐਵਰੇਜ ਪੂਰੀ ਵਧੀਆ ਵੀਰੇ, ਦੋ ਹਜ਼ਾਰ ਤੇਰਾਂ ਮਾਡਲ ਆਰਟਿਕਾ B D I।
ਹਾਂਜੀ।
ਇਹਦੀ ਵੀਰੇ ਸਾਢੇ ਤਿੰਨ ਲੱਖ ਰੁਪਇਆ ਡਿਮਾਂਡ ਆ, ਬਾਕੀ ਮਾਨਤਾਨ ਜੋ ਵੀ ਹੋਊਗਾ ਮੌਕੇ ਤੇ ਹੋ ਜਾਊਗਾ, ਠੀਕ ਹੈ ਜੀ।
ਅੱਛਾ, ਕੰਡੀਸ਼ਨ ਕਿੱਦਾਂ ਦੀ ਕਾਰ ਦੀ?
ਕੰਡੀਸ਼ਨ ਪੂਰੀ ਵਧੀਆ, ਇੰਜਨ ਗੇਅਰ ਏਸੀ, ਆਪਣੀ ਇਹ ਚੀਜ਼ਾਂ ਦੀ ਵੀਰੇ ਫੁੱਲ ਗਾਰੰਟੀ ਰਹੂਗੀ ਇੰਜਨ ਗੇਅਰ ਦੀ, ਠੀਕ ਹੈ ਜੀ।
ਠੀਕ ਹੈ ਜੀ ਬਾਈ। ਹਾਂ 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 ਹਾਂ,
ਕੋਈ ਖਰਚਾ ਨਹੀਂ ਹੈਗਾ, ਕਾਰ ਲਿਜਾ ਕੇ ਚਲਾਉਣੀ ਆ।
ਠੀਕ ਹੈ ਜੀ,
ਤਿੰਨ ਲੱਖ ਰੁਪਏ ਦਾ ਨਾਲ ਲੋਨ ਕਰਾ ਦਾਂਗੇ ਆਪਾਂ, ਠੀਕ ਹੈ ਜੀ।
ਠੀਕ ਹੈ ਜੀ ਬਾਈ।
ਹਾਂਜੀ,
ਓਕੇ, ਲਓ ਵੀ ਇਹ ਕਾਰ ਤੁਸੀਂ ਲਿਜਾ ਸਕਦੇ ਹੋ ਬਾਈ, ਹਨਾ। ਅਗਲੀ ਆ ਗਈ ਇਨੋਵਾ, ਮਤਲਬ ਵੀ
ਨੋਵਾ ਆ ਗਈ ਵੀਰ ਜੀ ਦੋ ਹਜ਼ਾਰ ਤੇਰਾਂ ਮਾਡਲ, ਠੀਕ ਹੈ ਜੀ।
ਹਾਂ ਹਾਂ ਹਾਂ
ਦੋ ਹਜ਼ਾਰ ਤੇਰਾਂ ਮਾਡਲ ਜੀ ਫੋਰ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ ਕਾਰ ਦੀ ਡਿਮਾਂਡ ਹੈ ਜੀ, ਬਾਕੀ ਜੋ ਵੀ ਰੇਟ ਆ ਮੌਕੇ ਤੇ ਹੋ ਜੂ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ ਬਾਈ। ਓਕੇ, ਠੀਕ ਹੈ ਜੀ ਬਾਈ। ਲਓ ਜੀ ਆਹ ਕਾਰ ਚੈੱਕ ਕਰ ਸਕਦੇ ਹੋ, ਇਨੋਵਾ ਕਾਰ, ਸੋਹਣੀ ਕੰਡੀਸ਼ਨ ਵਧੀਆ।
ਹਾਂਜੀ, ਲੋਕਲ ਨੰਬਰ ਪੰਜਾਬ ਦਾ,
ਅੱਗੇ ਸੀਜ਼ਨ ਵੀ ਬਿਆਨ ਆ ਰਿਹਾ ਬਾਈ। ਬਾਈ ਭਾਈ ਮੰਗਦੇ ਹੁੰਦੇ ਨੇ ਵੀ ਕੋਈ ਅਸੀਂ ਵੀ ਕੋਈ ਸਾਨੂੰ ਕੋਈ ਕਾਰ ਮਿਲ ਜੇ ਇਨੋਵਾ। ਅੱਛਾ, ਸੀਟਾਂ ਕਿਹੜੀਆਂ ਇਹਦੀਆਂ ਬਈ ਕਾਰ ਦੀਆਂ?
ਕੈਪੀਟਲ ਸੀਟਾਂ ਵਾਲੀ ਹੈ ਵੀਰੇ, ਕੈਪੀਟਲ ਸੀਟਾਂ ਵਾਲੀ ਹੈ ਨੋਵਾ ਜੀ।
ਅੱਛਾ, ਲਓ ਜੀ, ਕੈਪਟਨ ਸੀਟਾਂ ਵਾਲੀ, ਮਤਲਬ ਵੀ ਫੀਲ ਵਧੀਆ ਆਉਂਦਾ ਬੈਠ ਕੇ।
ਹਾਂਜੀ, ਐਨ ਐਨ ਵੀਰੇ ਪੂਰਾ।
ਤੇ ਅਗਲੀ ਆ ਗਈ ਆਪਣੇ ਲਵੇ ਡਿਜ਼ਾਇਰ ਇਹ।
ਡਿਜ਼ਾਇਰ ਡਿਜ਼ਾਇਰ ਆ ਗਈ ਵੀਰੇ, ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਫਸਟ ਓਨਰ ਦੀ ਕਾਰ ਆ, ਠੀਕ ਹੈ ਜੀ।
ਹਾਂ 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 ਹਾਂ, ਠੀਕ ਹੈ।
ਪਹਿਲੇ ਨਾਮ ਦੀ ਕਾਰ ਆ, ਚਾਰ ਲੱਖ ਪੰਦਰਾਂ ਹਜ਼ਾਰ ਰੁਪਇਆ ਕਾਰ ਦੀ ਡਿਮਾਂਡ ਹੈ ਜੀ।
ਹਾਂ ਹਾਂ ਹਾਂ, ਚਾਰ ਪੰਦਰਾਂ ਦੇ ਵਿੱਚ।
ਹਾਂਜੀ, ਬਸ ਦੇਣ ਵਾਲੀ ਰੇਟ ਨੇ, ਬਾਕੀ ਜੋ ਭਰਾਵਾਂ ਦਾ ਮਾਨ ਸਤਿਕਾਰ ਆ ਮੌਕੇ ਤੇ ਮਾੜਾ ਮੋਟਾ ਕਰ ਦਾਂਗੇ, ਠੀਕ ਹੈ ਜੀ।
ਠੀਕ ਹੈ ਬਈ।
ਹਾਂਜੀ
ਲਈ ਮੌਕੇ ਤੇ ਨਾ ਵੀ ਇਹ ਨਾ ਸੋਚ ਕੇ ਵੀ ਅਸੀਂ ਪੰਜਾਹ ਹਜ਼ਾਰ ਘਟਾ ਲਾਂਗੇ, ਸੱਠ ਹਜ਼ਾਰ ਘਟਾ ਲਾਂਗੇ ਨਾ, ਉਹਨਾਂ ਤਾਂ ਨਹੀਂ ਹੋਣਾ।
ਹਾਂ, ਨਾ ਨਾ ਵੀਰੇ, ਆਪਾਂ ਰੇਟ ਹੀ ਉਹੋ ਜਿਹੇ ਦੇਣੇ ਆ, ਆਪਾਂ ਗਾਹਕ ਬੁਲਾਉਣੇ ਆ, ਭਜਾਉਣੇ ਥੋੜੀ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ, ਕੋਈ ਰੁਪਈਆ ਵੀ ਨਹੀਂ ਲੱਗਦਾ, ਟਾਇਰ ਤੱਕ ਵਧੀਆ ਪਏ ਨੇ ਕਾਰ ਦੇ, ਏਸੀ, ਹੀਟਰ, ਸੀਟ ਕਵਰ ਬਿਲਕੁਲ ਨਵੇਂ ਪਏ ਨੇ, ਇੰਟੀਰੀਅਲ ਦੀ ਬਿਲਕੁਲ ਨਵੀਂ ਹੈ ਕਾਰ,
ਅੱਛਾ, ਕਾਰ 'ਚ ਕੰਮ ਖਰਚਾ ਕੋਈ ਨਹੀਂ। ਠੀਕ ਹੈ ਜੀ ਬਾਈ, ਠੀਕ ਹੈ ਜੀ ਬਾਈ। ਸੀਟ ਸੂਟ ਕਵਰ ਸੋਹਣੇ ਪਏ ਨੇ।
ਬਿਲਕੁਲ ਨਵੇਂ।
ਇਹ ਪੋਲੋ ਇਹ ਹਲੇ ਆਈ ਆਈ ਲੱਗਦਾ ਤੁਹਾਡੇ ਲਵੇ।
ਪੋਲੋ ਆ ਗਈ ਜੀ ਦੋ ਹਜ਼ਾਰ ਪੰਦਰਾਂ ਮਾਡਲ ਜੀ। ਹਾਂਜੀ ਹਾਂ, ਇਹ ਕਸਟਮਰ ਦੀ ਕਾਰ ਹੀ ਆ, ਦੋ ਹਜ਼ਾਰ ਪੰਦਰਾਂ ਮਾਡਲ ਆ, ਟੌਪ ਵਾਲਾ ਮਾਡਲ ਆ, ਠੀਕ ਹੈ ਜੀ।
ਹਾਂਜੀ ਹਾਂ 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 ਹਾਂ,
ਇਹ ਕੋਈ ਵੀ ਵੀਰ ਭਰਾ ਜੇ ਕਿਸੇ ਦਾ ਸਿਬਲ ਵਧੀਆ ਤਾਂ ਆਪਾਂ ਜ਼ੀਰੋ ਡਾਊਨ ਪੇਮੈਂਟ ਤੇ ਕਾਰ ਦੇ ਦਾਂਗੇ।
ਅੱਛਾ,
ਜੇ ਕਿਸੇ ਦਾ ਸਿਬਲ ਡਾਊਨ ਹੋਇਆ ਤਾਂ ਤੀਹ ਹਜ਼ਾਰ ਰੁਪਇਆ ਲਿਆਓ, ਕਾਰ ਲੈ ਜਾਓ।
ਹਾਂ ਹਾਂ ਹਾਂ, ਠੀਕ ਆ। ਲਾਈਵ।
ਦੋ ਹਜ਼ਾਰ ਪੰਦਰਾਂ ਮਾਡਲ ਆ, ਟੌਪ ਮਾਡਲ ਆ, ਇੰਜਨ ਗੇਅਰ ਏਸੀ ਸਾਰਾ ਕੁਝ ਓਕੇ ਰਿਪੋਰਟ ਆ ਕਾਰ ਦਾ।
ਹਾਂ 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 ਹਾਂ, ਠੀਕ ਹੈ।
ਇੱਕ ਵੀ ਰੁਪਿਆ ਨਹੀਂ ਲਾਦਾ, ਲਿਜਾ ਕੇ ਚਲਾਉਣੀ ਆ।
ਹੂੰ ਹੂੰ ਲੈ ਬਈ, ਲੁਧਿਆਣੇ ਦੇ ਲੋਕਲ ਨੰਬਰ ਦੀ ਕਾਰ ਹੈ, ਸਾਰੇ ਦਾ ਸਾਰਾ ਲੋਨ ਕਰਾ ਦਾਂਗੇ ਆਹ ਕਾਰ ਦੇ ਉੱਤੇ ਬਈ।
ਲੋਕਲ ਨੰਬਰ ਆ ਲੁਧਿਆਣੇ ਦਾ, ਜ਼ੀਰੋ ਡਾਊਨ ਪੇਮੈਂਟ ਤੇ ਦੇ ਦਿਆਂਗੇ ਕਾਰ ਵੀਰੇ।
ਤੇ ਬਾਕੀ ਕੰਡੀਸ਼ਨ ਦੀ ਗੱਲ ਕਰੀਏ ਤੁਹਾਡੇ ਸਾਹਮਣੇ ਆ, ਤੇ ਇਹ ਕਸਟਮਰ ਦੀ ਕਾਰ ਆ, ਸਿੱਧੀ ਘਰ ਦੀ ਘਰੇਲੂ ਕਾਰ ਲੈ ਜਾਣੀ ਆ, ਲੈ ਜਾ ਸਕਦੇ ਹੋ ਬਈ ਤੁਸੀਂ।
ਹਾਂ,
ਆ ਗਈ ਰੈਪਡ, ਇਹ ਮਾਡਲ ਵੀਰੇ?
ਇਹ ਸਕੋਡਾ ਰੈਪਿਡ ਆ ਗਈ ਦੋ ਹਜ਼ਾਰ ਬਾਰਾਂ, ਰਜਿਸਟਰ ਤੇਰਾਂ ਵੀਰੇ।
ਹਾਂਜੀ ਹਾਂ।
ਅਲਾਏ ਟਾਇਰ ਚੈੱਕ ਕਰਾਓ, ਬਹੁਤ ਨਵੇਂ ਲੱਗੇ ਹੋਏ ਨੇ ਅਲਾਏ ਟਾਇਰ ਕਾਰ ਨੂੰ।
ਲਓ ਜੀ, ਲਾਏ ਟਾਇਰ ਵਧੀਆ ਪਏ ਨੇ।
Alloy tyre, seat cover, display, back camera ਪੂਰਾ ਵਧੀਆ ਲੱਗਿਆ ਹੋਇਆ ਕਾਰ ਨੂੰ ਵੀਰੇ।
ਹਾਂ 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 ਅੰਦਰੋਂ ਚੈੱਕ ਕਰ ਲਓ ਬਈ, ਅੰਦਰੋਂ ਲਿਸ਼ਕੂ ਲਿਸ਼ਕੂ ਕਰਦੀ ਹੈ ਕਾਰ।
ਇੰਜਣ ਗੇਅਰ ਦੀ ਪੂਰੀ ਨਵੀਂ ਦਾ ਮਤਲਬ ਨਵੀਂ ਹੋਊਗੀ, ਇੰਜਣ ਗੇਅਰ ਏਸੀ ਦੀ ਫੁੱਲ ਓਕੇ ਆ।
ਠੀਕ ਹੈ,
ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ ਕਾਰ ਦੀ ਇਹਦੀ, ਦੋ ਹਜ਼ਾਰ ਬਾਰਾਂ, ਰਜਿਸਟਰ ਤੇਰਾਂ।
ਠੀਕ ਆ। ਮਾਡਲ ਦੋ ਹਜ਼ਾਰ, ਠੀਕ ਆ ਜੀ ਬਾਈ। ਲਓ ਜੀ, ਡੇਢ ਲੱਖ ਦਾ ਲੋਨ ਵੀ ਹੋ ਜਾਣਾ।
ਡੇਢ ਲੱਖ ਰੁਪਏ ਦਾ ਨਾਲ ਲੋਨ ਵੀ ਕਰਾ ਦਾਂਗੇ ਤੇ ਲੋਨ ਵੀ ਕਰਾ ਦਾਂਗੇ ਨਾਲ।
ਤੇ ਬਾਕੀ ਅਗਲੀ ਆ ਗਈ ਆਪਣੇ ਲਵੇ ਆਹ।
ਇਟਿਓਸ ਆ ਗਈ ਜੀ, ਇਹ ਆ ਗਈ ਵੀਰ ਜੀ ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਸੈਕੰਡ ਓਨਰ ਆ, ਲੋਕਲ ਲੁਧਿਆਣੇ ਦਾ ਨੰਬਰ ਆ।
ਹਾਂਜੀ, ਤੇਰਾਂ। ਹਾਂਜੀ ਹਾਂ, ਠੀਕ ਹੈ ਜੀ।
ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਲਓ ਜੀ, ਦੋ ਲੱਖ ਸੱਠ ਹਜ਼ਾਰ।
ਜੇ ਸਿਬਲ ਵਧੀਆ ਤੀਹ ਹਜ਼ਾਰ ਰੁਪਏ ਲਿਆਓ, ਬਾਕੀ ਲੋਨ ਕਰਾ ਦਾਂਗੇ ਜੀ।
ਲੈ ਵੀ ਸਾਡੇ ਲਵੇ ਆਪਾਂ ਕਹਦੀਏ ਅੱਸੀ ਪਰਸੈਂਟ ਕਾਰਾਂ ਇਦਾਂ ਦੀਆਂ ਜਿਹਦੇ ਤੁਸੀਂ ਸਿਰਫ ਤੀਹ ਹਜ਼ਾਰ ਰੁਪਏ ਕਾਰ ਤੇ ਲੈ ਕੇ ਆਉਣਾ ਤੇ ਬਾਕੀ ਸਾਰਾ ਫਾਈਨਾਂਸ ਕਰਾ ਦਾਂਗੇ। ਤੇ ਬਈ ਬਹੁਤ ਵਧੀਆ ਡੀਲ ਆ ਜਿਹੜੀ ਅੱਜ ਦੀ ਹੈਗੀ ਆਪਣੇ ਲਵੇ। ਤੇ ਅਗਲੀ ਆ ਗਈ ਆਪਣੇ ਲਵੇ ਆਹ।
ਆ ਸਵਿਫਟ ਆ ਗਈ ਵੀਰੇ, ਦੋ ਹਜ਼ਾਰ ਗਿਆਰਾਂ ਮਾਡਲ ਆ, ਚੰਡੀਗੜ੍ਹ ਦਾ ਨੰਬਰ ਆ, ਠੀਕ ਹੈ ਜੀ।
ਹਾਂਜੀ ਹਾਂ, ਠੀਕ ਹੈ ਜੀ।
ਇਹ ਪੂਰੇ ਰੇਟ ਘੱਟ ਤੇ ਦੇ ਦਾਂਗੇ ਵੀਰੇ, ਮੰਨ ਕੇ ਚੱਲੋ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਇੱਕ ਲੱਖ ਸੱਠ ਹਜ਼ਾਰ ਦੀ।
ਗਿਆਰਾਂ ਮਾਡਲ, V D I diesel ਦੀ ਕਾਰ ਆ, ਇੰਜਣ ਗੇਅਰ ਏਸੀ ਦੀ ਆਪਣੀ ਫੁੱਲ ਗਾਰੰਟੀ ਰਹੂਗੀ ਕਾਰ ਦੀ।
ਹਾਂਜੀ ਹਾਂ, ਲੈ ਵੀ ਗਿਆਰਾਂ ਮਾਡਲ ਇੱਕ ਲੱਖ ਸੱਠ ਹਜ਼ਾਰ ਦੀ।
ਇੱਕ ਲੱਖ ਸੱਠ ਹਜ਼ਾਰ ਦੀ।
ਲਓ ਜੀ, ਆ ਆ ਗਈਆਂ ਤਿੰਨ ਲੱਖ ਦੀਆਂ ਦੋ ਸਕਾਰਪੀਓ।
ਸਕਾਰਪੀਓ ਆ ਗਿਆ ਵੀਰ ਜੀ, ਦੋ ਹਜ਼ਾਰ ਅੱਠ ਮਾਡਲ ਆ, ਅਠਾਈ ਤੱਕ ਪਾਸ ਆ, ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਆ।
ਲੈ ਹਾਂਜੀ ਹਾਂ, ਆਹ ਠੀਕ ਹੈ ਜੀ।
ਚਾਰੇ ਟਾਇਰ ਬਿਲਕੁਲ ਨਵੇਂ, ਬ੍ਰੈਂਡ ਨਿਊ ਟਾਇਰ ਹੋਣਗੇ ਕਾਰ ਦੇ।
ਹਾਂ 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 ਆਹ ਵੀਰੇ।
ਉਸ ਤੋਂ ਬਾਅਦ ਇੱਕ ਸਕਾਰਪੀਓ ਆ ਦੂਜੀ ਆ ਗਈ, ਇਹ ਚਾਰ ਮਾਡਲ ਆ ਜੀ, ਤੀਹ ਤੱਕ ਪਾਸ ਆ, ਵੀ ਆਈ ਪੀ ਨੰਬਰ ਆ ਕਾਰ ਦਾ, ਨੰਬਰ ਨਾਲ ਹੀ ਦਵਾਂਗੇ।
ਹਾਂਜੀ ਹਾਂ, ਹਾਂਜੀ ਹਾਂ। ਤੇ
ਇਹ ਵੀ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ,
ਸੱਤਰ ਅੱਸੀ ਹਜ਼ਾਰ ਰੁਪਏ ਤੱਕ ਦਾ ਵੀ ਨੰਬਰ ਨੰਬਰ ਹੈ। ਜੇ ਕੋਈ ਦੋਨੇ ਲੈਂਦਾ ਤਾਂ ਤਿੰਨ ਲੱਖ ਦੀਆਂ।
ਦੋਨੇ ਤਿੰਨ ਲੱਖ ਰੁਪਏ ਦੀਆਂ ਦੇ ਦਿਆਂਗੇ ਵੀਰੇ, ਦੇਣ ਵਾਲੀ ਰੇਟ ਆ ਬਸ ਆਪਣੇ।
ਲੈ ਪੰਜਾਹ ਹਜ਼ਾਰ ਦਾ ਡਿਸਕਾਊਂਟ ਕਰਦਾ। ਠੀਕ ਹੈ ਬਈ। ਤੇ ਅਗਲੀ ਆ ਗਈ ਵਰਨਾ ਕਾਰ, ਇਹ ਮਾਡਲ।
ਹਾਂਜੀ, ਵਰਨਾ, ਹਾਂਜੀ, ਇਹ ਦੋ ਹਜ਼ਾਰ ਗਿਆਰਾਂ, ਰਜਿਸਟਰ ਬਾਰਾਂ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ ਕਾਰ ਦੀ, ਫੁੱਲ ਮਾਨ ਕੀਤਾ ਜਾਊਗਾ ਬਾਕੀ ਮੌਕੇ ਤੇ।
ਹਾਂ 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 ਠੀਕ ਹੈ। ਹਾਂਜੀ ਹਾਂ, ਲੈ ਵੀ ਇਹ ਵੀ ਤੁਸੀਂ ਲਿਆ ਸਕਦੇ, ਠੀਕ ਆ।
ਡੀਜ਼ਲ ਦੀ।
ਤੇ ਆ ਆ ਕਾਰਾਂ ਕਿਵੇਂ ਖੜੀਆਂ ਬਈ ਆਪਣੇ ਲਈ?
ਇਹ ਕਾਰਾਂ ਵੀਰੇ ਹੈਗੀਆਂ ਨੇ ਦੋ ਹਜ਼ਾਰ ਪੱਚੀ ਮਾਡਲ, ਦੋ ਹਜ਼ਾਰ ਚੱਲੀ ਆ, ਸਿਰਫ ਇੱਕ ਹਫਤਾ ਓਲਡ ਆ ਕਾਰ।
ਹਾਂਜੀ ਠੀਕ ਆ,
ਇਹ ਆਪਾਂ ਰੈਂਟ ਤੇ ਦੇਣ ਲਈ ਰੱਖੀ ਹੋਈ ਆ ਵੀਰੇ, ਜੇ ਕੋਈ ਮਿੱਤਰ ਸੱਜਣ ਬਾਹਰੋਂ ਆਉਂਦਾ ਤਾਂ ਆਪਾਂ ਕਾਰਾਂ ਰੈਂਟ ਤੇ ਦਿਆ ਕਰਨੀਆਂ।
ਠੀਕ ਆ ਜੀ ਬਾਈ। ਹਾਂ ਹਾਂ ਹਾਂ, ਲੈ ਇਹ ਦੋਨੇ ਆਟੋਮੈਟਿਕ ਹੈ।
ਇਹ ਦੋਨੇ ਵੀਰੇ ਆਟੋਮੈਟਿਕ ਆ ਜੀ।
ਠੀਕ ਹੈ। ਲੈ ਬਾਈ, ਇਹ ਹੈਗੀ ਤੁਹਾਡੀ ਫੋਰਚੂਨਰ, ਅੰਦਰੋਂ ਆ ਤਾਂ ਹੈ ਹੀ ਨਵੀਂ, ਇਹ ਤਾਂ ਲਿਫਾਫੇ ਵੀ ਨਹੀਂ ਤਾਰੇ ਹੈਗੇ ਬਾਈ, ਹਨਾ।
ਅੰਦਰੋਂ ਕਾਰਾਂ ਦੀ ਵੀਡੀਓ ਚੈੱਕ ਕਰਾਓ, ਅੰਦਰੋਂ ਚੈੱਕ ਕਰਾਓ ਸਕਾਰਪੀਓ। ਆਹ ਉਹਨੂੰ ਦਿਖਾ।
ਤੇ ਆ ਆ ਗਈ ਅਗਲੀ ਆਪਣੀ, ਖੋਲਿਓ ਵੀਰੇ ਇੱਕ ਵਾਰੀ। ਲਓ ਜੀ ਬਾਈ, ਆਟੋਮੈਟਿਕ ਗੱਡੀ, ਕਾਰ ਸੋਹਣੀ ਆ, ਫੋਰਚੂਨਰ ਪੁਰਾਣੀ ਸ਼ੇਪ ਬਹੁਤ ਲਾਈਕ ਕਰਦੇ ਨੇ ਲੋਕ ਬਈ, ਹਨਾ। ਤੇ ਇਹਦਾ ਰੈਂਟ ਕਿੰਨਾ ਕੁ ਹੋਊਗਾ ਫੋਰਚੂਨਰ ਦਾ?
ਤਿੰਨ ਹਜ਼ਾਰ ਰੁਪਏ ਦੇ ਦੇ।
ਤਿੰਨ ਹਜ਼ਾਰ ਰੁਪਈਆਂ ਦੇ ਵਿੱਚ। ਲੈ ਵੀ ਤਿੰਨ ਹਜ਼ਾਰ ਰੁਪਈਆਂ ਦੇ ਵਿੱਚ ਦੇ ਦਾਂ। ਅੱਛਾ, ਮਿਨੀਮਮ ਕਿੰਨੇ ਕੁ ਦਿਨਾਂ ਵਾਸਤੇ ਬੰਦਾ ਲੈ ਕੇ ਜਾਵੇ?
ਇਹ ਘੱਟੋ ਘੱਟ ਵੀਰੇ ਇੱਕ ਮਹੀਨੇ ਲਈ ਆਪਾਂ ਕਾਰ ਦੇਣੀ ਹੈ ਤਿੰਨ।
ਇੱਕ ਮਹੀਨੇ ਲਈ।
ਹਾਂ,
ਠੀਕ ਆ। ਤੇ ਆ ਆ ਗਈ ਆਪਣੀ, ਆ ਗਈ।
ਇਹ ਆ ਗਈ ਸਕਾਰਪੀਓ ਦੋ ਹਜ਼ਾਰ ਪੱਚੀ ਮਾਡਲ, ਆਟੋਮੈਟਿਕ, ਸਨਰੂਫ ਵਾਲਾ ਵੀਰੇ, ਠੀਕ ਹੈ ਜੀ।
ਹੂੰ ਠੀਕ ਆ ਜੀ।
ਇਹ ਵੀ ਇਹ ਮੰਨ ਕੇ ਚੱਲੋ ਆਪਾਂ ਦੇ ਦਿਆ ਕਰਾਂਗੇ ਮਹੀਨੇ ਦੇ, ਦੋ ਮਹੀਨੇ ਲਈ ਕਿਸੇ ਵੀਰ ਸੱਜਣ ਨੇ ਲੈਣੀ ਆ, ਪੈਂਤੀ ਸੌ ਰੁਪਏ ਦੀ ਦੇ ਦਿਆ ਕਰਾਂਗੇ ਸਿਰਫ।
ਪੈਂਤੀ ਸੌ ਰੁਪਈਆ ਦੇ।
ਜਾਣੀ ਦੇਣੀ ਆਪਾਂ ਘੱਟ ਤੋਂ ਘੱਟ ਇੱਕ ਮਹੀਨੇ ਲਈ ਆ।
ਠੀਕ ਹੈ।
ਹਾਂਜੀ, ਘੱਟ ਤੋਂ ਘੱਟ ਮਹੀਨੇ ਲਈ।
ਤੇ ਅੱਛਾ, ਇਹ ਚੱਲ ਕਿੰਨੀ ਗਈ ਹੁਣ ਇਸ?
ਸਿਰਫ ਵੀਰੇ ਦੋ ਹਜ਼ਾਰ ਚੱਲੀ ਹੋਈ ਆ।
ਠੀਕ ਹੈ।
ਅਲਾਏ ਟਾਇਰ ਆਪਾਂ ਐਕਸਟਰਾ ਚੇਂਜ ਕਰਵਾਏ ਹੋਏ ਨੇ।
ਠੀਕ ਹੈ ਬਾਈ, ਸਿਰਫ ਦੋ ਹਜ਼ਾਰ ਕਿਲੋਮੀਟਰ ਚੱਲੇ।
ਇਹ ਐਨ ਆਰ I ਵੀਰਾਂ ਲਈ ਤੋਹਫਾ ਹੀ ਆ ਇੱਕ, ਜਿਹੜੇ ਮਿੱਤਰ ਸੱਜਣ ਆਪਣੇ ਭਾਈ ਬਾਹਰੋਂ ਆਉਂਦੇ ਉਹਨਾਂ ਲਈ ਤੋਹਫਾ ਹੈ।
ਠੀਕ ਹੈ। ਪੈਂਤੀ ਸੌ ਰੁਪਏ ਚ ਨਵੀਂ ਕਾਰ ਦਾ ਫੀਲ ਲੈਣਾ ਵੀ ਤਾਂ ਲੈ ਆ ਸਕਦੇ ਹੋ।
ਬਿਲਕੁਲ ਨਵੀਂ ਵੀਰੇ,
ਤੇ ਅਗਲੀ ਕਾਰ ਆ ਗਈ ਆਪਣੇ ਲਵੇ ਆਹ ਬਈ ਜ਼ੀਰੋ ਟ੍ਰਿਪਲ ਵਨ ਦੀ ਸਵਿਫਟ ਡਿਜ਼ਾਇਰ।
ਦੋ ਹਜ਼ਾਰ ਦਸ ਮਾਡਲ ਆ, ਦੋ ਹਜ਼ਾਰ ਤੀਹ ਤੱਕ ਪਾਸਿੰਗ ਆ ਕਾਰ ਦੀ, ਠੀਕ ਹੈ ਜੀ।
ਹਾਂ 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 ਠੀਕ ਹੈ ਜੀ।
ਕਾਰ ਸਿਰਫ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਲਓ ਜੀ,
ਬਹੁਤ ਛੋਟੇ ਜਿਹੇ ਮੁੱਲ 'ਚ ਕਾਰ ਹੈ ਜੀ, ਛੋਟੇ ਜਿਹੇ ਮੁੱਲ 'ਚ।
ਚੈੱਕ ਕਰੋ ਕਾਰ।
ਲੈ ਵੀ ਬਾਈ ਚੈੱਕ ਕਰ ਸਕਦੇ ਹੋ।
ਚੈੱਕ ਕਰ ਲਓ ਕਾਰ ਦੀ ਕੰਡੀਸ਼ਨ, ਵਧੀਆ ਕਾਰ ਪੂਰੀ।
ਨੰਬਰ ਆ, ਨੰਬਰ ਬੜਾ ਸੋਹਣਾ ਹੈ।
ਇੱਕ ਸੌ ਗਿਆਰਾਂ ਨੰਬਰ ਕਾਰ ਦਾ ਮੇਰੇ ਵੀਰੋ।
ਹਾਂਜੀ ਹਾਂ, ਤੇ ਇਹ ਕਾਰ ਲਿਆ ਸਕਦੇ ਹੋ।
ਵਧੀਆ ਕਾਰ, ਦਸ ਮਾਡਲ, ਦੋ ਹਜ਼ਾਰ ਤੀਹ ਤੱਕ ਪਾਸ ਕਾਰ ਹੈ ਜੀ ਇਹ।
ਲਓ ਬਾਈ, ਤੇ ਅਗਲੀ ਕਾਰ ਆ ਗਈ ਡਿਜ਼ਾਇਰ।
ਆ ਜਾਓ।
ਇਹ ਇਹ ਕਿਹੜਾ ਮਾਡਲ ਆ ਗਈ?
ਇਹ ਆ ਗਈ ਵੀਰੇ ਦੋ ਹਜ਼ਾਰ ਦੋ ਹਜ਼ਾਰ ਸਤਾਰਾਂ ਮਾਡਲ ਡਿਜ਼ਾਇਰ, ਫਸਟ ਓਨਰ, ਦੋਨੇ ਚਾਬੀਆਂ ਨਾਲ ਆ ਤੇ ਸਾਢੇ ਪੰਜ ਲੱਖ ਰੁਪਏ ਕਾਰ ਦੀ ਡਿਮਾਂਡ ਆ ਜੀ।
ਹਾਂਜੀ ਠੀਕ ਹੈ। ਠੀਕ ਹੈ।
ਬਾਕੀ ਜੋ ਵੀ ਮਾਨਤਾਨਾ ਮੌਕੇ ਤੇ ਹੋ ਜੂ ਵੀਰੇ, ਠੀਕ ਹੈ ਜੀ।
ਲੈ ਬਾਈ, ਕਾਰ ਬਹੁਤ ਸੋਹਣੀ ਆ ਬਾਈ।
ਟਾਇਰ ਟਾਇਰ ਸਾਰੇ ਨਵੇਂ ਨੇ ਕਾਰ ਦੇ, ਸੀਟ ਕਵਰ ਨਵੇਂ, ਇੰਜਨ ਗੇਅਰ ਦੀ ਫੁੱਲ ਨਵੀਂ ਕਾਰ ਹੈ ਜੀ।
ਪੂਰੀ ਨਵੀਂ ਕਾਰ ਆ, ਇੰਜਨ ਗੇਅਰ ਏਸੀ
ਅੱਛਾ ਅੱਛਾ, ਇਹ ਟਰਾਈ ਲੈਣ ਦੀ ਲੋੜ ਹੈਗੀ ਆ?
ਲੋੜ ਹੈ ਨਹੀਂ ਵੀਰੇ, ਮਨ ਖੜਾਉਣ ਵਾਸਤੇ ਗਾਹਕ ਨੇ ਲੈਣੀ ਲੈ ਸਕਦਾ ਟਰਾਈ।
ਠੀਕ ਆ। ਅੱਛਾ, ਹੋਮ ਡਿਲੀਵਰੀ ਦੇ ਦਾਂਗੇ ਕਾਰ ਦੀ?
ਦੇ ਦਾਂਗੇ, ਦੇ ਦਾਂਗੇ
ਦੇ ਦਾਂਗੇ ਬਾਈ, ਦੇ ਦਾਂਗੇ।
ਠੀਕ ਆ। ਲੈ ਵੀ ਜਿੱਥੇ
ਹੋਮ ਡਿਲੀਵਰੀ।
ਲੋਨ ਦੀ ਸੁਵਿਧਾ ਪੂਰੀ ਉਪਲਬਧ ਹੈ ਕਾਰ ਦੇ ਉੱਤੇ।
ਮਰਜੀ। ਤੇ ਆ ਆ ਗਈ ਅਗਲੀ, ਕਿਹੜਾ ਮਾਡਲ ਹੈ?
ਇਹ ਆ ਗਈ ਦੋ ਹਜ਼ਾਰ ਬਾਰਾਂ ਮਾਡਲ, ਰਜਿਸਟਰ ਤੇਰਾਂ, ਫਸਟ ਓਨਰ ਆ ਜੀ।
ਹਾਂ ਹਾਂ ਠੀਕ ਹੈ।
ਸਾਰੀ ਕਾਰ ਸੀਲਡ ਆ, ਫਰੰਟ ਸ਼ੀਸ਼ਾ ਵੀ ਕਾਰ ਦਾ ਨਾਲ ਦਾ ਵਾ।
ਠੀਕ ਹੈ।
ਇਹਦੀ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਇੰਜਨ ਗੇਅਰ ਦੀ ਛੇ ਮਹੀਨੇ ਦੀ ਲਿਖਾ ਕੇ ਗਾਰੰਟੀ ਲੈ ਜਾਓ ਚਾਹੇ।
ਦੋ ਪੰਤਾਲੀ। ਲੈ ਵੀ ਲਿਖ ਕੇ ਗਾਰੰਟੀ ਦੇ ਦਾਂਗੇ ਛੇ ਮਹੀਨਿਆਂ ਦੀ, ਇਹੋ ਜਿਹੀ ਕੰਡੀਸ਼ਨ ਦੀ ਕਾਰ ਹੈ।
ਜਮਾ ਨਵੀਂ ਆ, ਫਰੰਟ ਸ਼ੀਸ਼ਾ ਨਾਲ ਦਾ, ਇੰਜਨ ਜਮਾ ਸੀਲਡ।
ਠੀਕ ਆ ਜੀ ਬਾਈ।
ਹਾਂਜੀ।
ਲਓ ਬਈ, ਤੇ ਅਗਲੀ ਆ ਗਈ ਆਹ।
ਸਵਿਫਟ ਆ ਗਈ ਦੋ ਹਜ਼ਾਰ ਤੇਰਾਂ ਮਾਡਲ, V D I, ਅਲਾਏ ਟਾਇਰ ਵੀਰੇ ਐਕਸਟਰਾ ਲੱਗੇ ਆ, ਚਾਰੇ ਟਾਇਰ ਬਿਲਕੁਲ ਨਵੇਂ, Engine gear A C full okay.
ਹਾਂਜੀ ਹਾਂ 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 ਠੀਕ ਹੈ। okay. ਹਾਂ ਹਾਂ
ਸਾਢੇ ਤਿੰਨ ਲੱਖ ਰੁਪਏ ਦੀ ਕਾਰ ਦੇਣੀ ਆ, ਹਾਂ ਜਾਂ ਨਹੀਂ ਆ ਇਹ?
ਸੀਟ ਕਵਰ ਨਵੇਂ, ਟਾਇਰ ਨਵੇਂ
ਸਾਢੇ ਤਿੰਨ ਲੱਖ ਦੀ।
ਹਾਂ, ਸਾਢੇ ਤਿੰਨ ਲੱਖ ਦੀ ਦੇਣੀ ਆ।
ਲਾਏ ਲੱਗੇ ਨੇ ਕਾਰ ਨੂੰ।
ਠੀਕ ਆ।
ਹਾਂਜੀ।
ਤੇ ਬਈ ਆਹ ਲਿਜਾ ਸਕਦੇ ਕਾਰ, ਕਾਰ ਸੋਹਣੀ ਆ, ਲੋਕਲ ਨੰਬਰ ਦੀ ਕਾਰ ਹੈ।
ਲੋਨ ਹੋ ਜਾਊਗਾ ਵੀਰੇ, ਲੋਨ ਵੱਧ ਤੋਂ ਵੱਧ ਲੋਨ ਵੀ ਕਰਾ ਦਾਂਗੇ।
ਤੇ ਆਹ ਆ ਗਈ ਆਪਣੇ ਲਵੇ ਇਟਿਓਸ।
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਟਿਓਸ, ਸਾਰੀ
ਹਾਂਜੀ ਹਾਂ
ਪਹਿਲੇ ਨਾਮ ਦੀ।
ਕਾਰ ਸੀਲਡ, ਫਸਟ ਓਨਰ ਆ, ਫਰੰਟ ਸ਼ੀਸ਼ਾ ਵੀ ਕਾਰ ਦਾ ਨਾਲ ਦਾ ਜੀ।
ਠੀਕ ਹੈ। ਠੀਕ ਹੈ ਜੀ ਬਾਈ।
ਚਾਰ ਲੱਖ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ, ਛੇ ਮਹੀਨੇ ਦੀ ਇੰਜਨ ਗੇਅਰ ਦੀ ਗਾਰੰਟੀ ਵੀਰੇ ਨਾਲ ਮਿਲੂਗੀ ਕਾਰ ਦੇ।
ਹੂੰ ਟਾਇਰ ਟੂਰ ਬਾਈ ਸੋਹਣੇ ਪਏ ਨੇ।
ਬਿਲਕੁਲ ਨਵੀਂ ਆ, ਟਾਇਰ ਟੱਪਾ ਬਿਲਕੁਲ ਨਵਾਂ ਵਾ ਕਾਰ ਦਾ।
ਓਕੇ, ਤੇ ਇਹ ਕਾਰ ਲਿਜਾ ਸਕਦੇ ਹੋ ਤੁਸੀਂ। ਤੇ ਅਗਲੀ ਆ ਗਈ। ਅੱਛਾ, ਇਹਨਾਂ ਤੇ ਲੋਨ ਹੈਗਾ ਸਾਰੀਆਂ ਤੇ ਲੋਨ ਵਗੈਰਾ ਹੋਣਾ?
ਡਿਜ਼ਾਇਰ ਆ ਗਈ ਵੀਰੇ, ਲੋਨ ਡਿਜ਼ਾਇਰ ਆ ਗਈ ਵੀਰੇ ਦੋ ਹਜ਼ਾਰ ਚੌਦਾਂ ਮਾਡਲ, ਦੂਜੇ ਨਾਮ ਦੀ ਕਾਰ ਆ ਜੀ, ਤਿੰਨ ਲੱਖ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਆ ਜੀ।
ਹਾਂ ਹਾਂ ਤਿੰਨ ਲੱਖ ਪਚਾਸੀ ਹਜ਼ਾਰ ਰੁਪਿਆ। ਲੈ ਬਾਈ।
ਸਿਬਲ ਕਸਟਮਰ ਦਾ ਖਰਾਬ ਹੋਊਗਾ ਤਾਂ ਵੀ ਆਪਾਂ ਵੱਧ ਤੋਂ ਵੱਧ ਲੋਨ ਕਰਵਾ ਦਾਂਗੇ ਜੀ। ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਲਿਆਓ ਤੇ ਕਾਰ ਦੇ ਦਾਂਗੇ ਜੀ।
ਠੀਕ ਆ ਜੀ ਬਾਈ। ਬਈ ਇਹ ਨਹੀਂ ਹੈਗਾ ਜੇ ਸਿਬਲ ਖਰਾਬ ਆ ਤਾਂ ਲੋਨ ਹੋਣਾ ਹੀ ਨਹੀਂ।
ਵੀਰੇ ਸੌ ਪਰਸੈਂਟ ਕਰਵਾ ਕੇ ਦਵਾਂਗੇ। ਹੋਰ ਦੱਸੋ ਜੀ, ਉਹ ਸਾਡੀ ਗਾਰੰਟੀ ਹੈ ਸਿਬਲ ਦੀ ਤਾਂ।
ਠੀਕ ਆ। ਲੈ ਬਾਈ, ਤੁਹਾਡਾ ਲੋਨ ਵਗੈਰਾ ਕਰਵਾ ਕੇ ਦੇ ਦਾਂਗੇ, ਬਸ ਇੰਨਾ ਥੋੜਾ ਘੱਟ ਹੋ ਸਕਦਾ ਪਰ ਹੋ ਜਾਊਗਾ।
ਥੋੜਾ ਬਹੁਤਾ ਘੱਟ ਦਸ ਵੀਹ ਹਜ਼ਾਰ ਦਾ ਫਰਕ ਪੈ ਜੂ।
ਹਾਂ
ਲੋਨ ਦੀ ਤਾਂ ਵੀਰੇ ਦੋ ਸੌ ਪਰਸੈਂਟ ਗਾਰੰਟੀ ਹੈ ਸਾਡੀ।
ਠੀਕ ਆ ਜੀ ਬਾਈ। ਤੇ ਆ ਆ ਗਈ। ਅੱਛਾ, ਇਹ ਇਹ ਕਾਰ ਕਿੱਦਾਂ ਦੀ ਕਾਰ ਆ ਇਹ?
ਇਹ ਵਰਨਾ ਆ ਗਈ ਜੀ ਦੋ ਹਜ਼ਾਰ ਸਤਾਰਾਂ ਮਾਡਲ ਜੀ, ਠੀਕ ਹੈ ਜੀ, ਸਨਰੂਫ ਵਾਲਾ ਮਾਡਲ ਆ, ਆਟੋਮੈਟਿਕ, ਠੀਕ ਹੈ ਜੀ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ
ਟਾਇਰ ਚਾਰੇ ਬਿਲਕੁਲ ਨਵੇਂ ਲੱਗੇ ਆ, ਇੰਟੀਰੀਅਰ ਦੀ ਚੈੱਕ ਕਰਾ ਦਿਓ, ਬਿਲਕੁਲ ਨਵੀਂ ਕਾਰ ਆ ਜੀ, ਜਮਾ ਨਵੀਂ ਕਾਰ ਆ, ਠੀਕ ਹੈ ਜੀ।
ਓਕੇ, ਲਓ ਜੀ, ਅੰਦਰੋਂ ਕਾਰ ਦੇਖ ਲੈਂਦੇ ਆਪਾਂ, ਆ ਜਾਓ ਚੈੱਕ ਕਰੋ, ਬਿਲਕੁਲ ਨਵੀਂ ਕਾਰ ਹੈ, ਜਿਵੇਂ ਕਹਿੰਦਾ ਏਜੰਸੀ ਦੇ ਵਿੱਚੋਂ ਹੁਣੀ ਕਢਾਈ ਲੱਗਦੀ ਹੈ, ਇਦਾਂ ਦਾ ਫੀਲ ਆ ਕਾਰ ਦਾ ਬਈ, ਚੈੱਕ ਕਰ ਲਓ, ਪੂਰੇ ਸਨਰੂਫ ਵਾਲੀ ਕਾਰ।
ਸਨਰੂਫ ਵਾਲੀ ਆ, ਲੋਕਲ ਨੰਬਰ ਲੁਧਿਆਣੇ ਦਾ।
ਓਕੇ, ਅੱਛਾ ਹਾਂਜੀ,
ਬਹੁਤ ਛੋਟਾ ਰੇਟ ਆ ਕਾਰ ਦਾ, ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਸੱਤ ਪੰਦਰਾਂ।
ਸੱਤਰ ਤੋਂ ਅੱਸੀ ਹਜ਼ਾਰ ਰੁਪਏ ਲਿਆਓ, ਬਾਕੀ ਆਪਾਂ ਫੁੱਲ ਲੋਨ ਕਰਾ ਦਿਆਂਗੇ ਕਾਰ ਤੇ ਜੀ।
ਲਓ ਬਈ, ਬਈ ਰੇਟ ਬੜਾ ਜਾਇਜ਼ ਆ ਨਾ।
ਰੇਟ ਵੀਰੇ ਫੁੱਲ ਜਾਇਜ਼ ਹੋਊਗਾ ਆਪਣਾ ਜੀ।
ਹਾਂ ਹਾਂ, ਤੇ ਸੱਤ ਲੱਖ ਪੰਦਰਾਂ।
ਇੱਕ ਗੱਲ ਹੋਰ ਦੱਸਦਾ, ਮੇਜਰ ਦੀ ਲਿਖ ਕੇ ਗਾਰੰਟੀ ਦਵਾਂਗੇ, ਕੋਈ ਛੇ ਮਹੀਨੇ ਬਾਅਦ ਚ ਵੀ ਕਹਿ ਦੂ ਮੇਜਰ ਲੱਗੀ ਵੱਜੀ ਆ ਤਾਂ ਜਿੰਨੇ ਦੀ ਕਾਰ ਲੈ ਕੇ ਜਾ ਰਹੇ ਹੋ ਵੀਹ ਹਜ਼ਾਰ ਵੱਧ ਦਵਾਂਗੇ ਨਾਲ ਆਪਾਂ, ਇਦੋਂ ਵੱਧ ਗਾਰੰਟੀ ਕੋਈ ਨਹੀਂ ਦਊਗਾ ਵੀਰੇ।
ਲੈ ਵੀ ਇਸ ਤੋਂ ਵੱਧ ਕਿਆ ਬਈ ਇਸ ਤੋਂ।
ਇੰਜਣ ਦੀ ਜਮਾ ਨਵੀਂ,
ਤੇ ਅਗਲੀ ਆ ਗਈ ਹੋਂਡਾ ਸਿਟੀ ਆਪਣੇ ਲਈ ਬਈ, ਐਵਰੇਜ ਲੈਣੀ ਆ ਕਿਸੇ ਨੇ ਤਾਂ ਆਹ ਕਾਰ 'ਚ ਜਾ ਸਕਦਾ, ਤੇ ਫੀਲ ਸ਼ਾਹੂਕਾਰ ਵਾਲਾ।
ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਫਸਟ ਓਨਰ ਦੀ ਕਾਰ ਆ, ਇੰਟੀਰੀਅਰ ਵਾਈਜ਼ ਬਿਲਕੁਲ ਨਵੀਂ ਆ ਕਾਰ ਦੀ, ਐਵਰੇਜ ਬਹੁਤ ਸੋਹਣੀ ਆ, ਪੱਚੀ ਛੱਬੀ ਦੀ ਕਾਰ ਦੀ ਐਵਰੇਜ ਰਹੂਗੀ।
ਹਾਂਜੀ, ਓਕੇ, ਹਾਂ ਹਾਂ, ਸਹੀ ਗੱਲ ਆ ਬਈ।
ਹਾਂਜੀ, ਤੇ ਰੇਟ ਬਹੁਤ ਹੀ ਸੋਹਣਾ ਰੇਟ ਦੇ ਦਾਂਗੇ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਕਾਰ ਦੀ ਡਿਮਾਂਡ ਹੈ ਜੀ।
ਕਿੰਨੇ? ਚਾਰ ਪਚਾਨਵੇਂ।
ਹਾਂਜੀ,
ਲੈ ਵੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਤੁਹਾਡਾ ਰਿਕਾਰਡ ਕਰ ਦਾਂਗੇ।
ਬਾਕੀ ਜੋ ਵੱਧ ਤੋਂ ਵੱਧ ਮਾਣ ਹੋਊਗਾ ਮੌਕੇ ਤੇ ਹੋ ਜੂ।
ਤੇ ਅਗਲੀ ਆ ਗਈ ਆਪਣੇ ਲਵੇ ਆਹ,
ਲਓ ਜੀ, ਤੋਹਫਾ ਲੈ ਕੇ ਆਇਆ ਕਸਟਮਰਾਂ ਲਈ,
ਉਹਦੀ ਪੱਚੀ ਦੀ ਐਵਰੇਜ ਕਿਹਾ ਸੀ, ਇਹਦੀ ਤੀਹ ਦੀ ਐਵਰੇਜ ਆ ਡੀਜ਼ਲ ਤੇ। ਇਹ ਡੀਜ਼ਲ ਦੀ ਵਾ, ਠੀਕ ਹੈ।
ਹੈਗੀ ਆ ਜੀ ਆਰਾਮ ਨਾਲ। ਹਾਂਜੀ, ਡੀਜ਼ਲ ਡੀਜ਼ਲ ਇਹ ਬਹੁਤ ਸੋਹਣੀ ਕਾਰ ਆ, ਕਸਟਮਰਾਂ ਲਈ ਤੋਹਫਾ ਲੈ ਕੇ ਆਏ ਆ ਜੀ।
ਇਹ ਮਾਡਲ? ਹਾਂਜੀ, ਹਾਂ ਹਾਂ, ਓਕੇ, ਹਾਂ ਹਾਂ,
ਦੋ ਹਜ਼ਾਰ ਸਤਾਰਾਂ ਮਾਡਲ ਆ, ਅਠਾਰਾਂ ਦੀ ਆਰਸੀ ਆ ਜੀ, ਠੀਕ ਹੈ ਜੀ। ਅਲਾਏ ਟਾਇਰ ਲੱਗੇ ਹੋਏ ਨੇ, ਪੰਜਾਹ ਹਜ਼ਾਰ ਰੁਪਏ ਦੇ ਅਲਾਏ ਟਾਇਰਾਂ ਦਾ ਸੈੱਟ ਲੱਗਿਆ ਹੋਇਆ, ਠੀਕ ਹੈ ਜੀ।
ਆਏ ਹਾਏ ਟਾਇਰ ਸੋਹਣੇ ਬਈ। ਹਾਂ, ਅੱਛਾ ਕਿੰਨੇ?
ਇਹ ਤਾਂ ਬਹੁਤ ਛੋਟੇ ਜਿਹੇ ਰੇਟ 'ਚ ਦੇ ਦਾਂਗੇ ਵੀਰ ਜੀ, ਇਹ ਇੱਕੋ ਹੀ ਰੇਟ ਆ ਜੀ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਉੱਪਰਲਾ ਪੈਂਤੀ ਹਜ਼ਾਰ ਲਿਆਓ, ਬਾਕੀ ਫੁੱਲ ਲੋਨ ਤੇ ਕਾਰ ਦੇ ਦਾਂਗੇ ਜੀ।
ਤਿੰਨ ਪਚਾਸੀ। ਬਈ ਰੇਟ ਬਹੁਤ ਜਾਇਜ਼ ਆ, ਮਾਰਕੀਟ 'ਚ ਨਹੀਂ ਇਹ ਰੇਟ 'ਚ ਮੈਂ ਗੱਲ ਕਰਾਂ, ਅਗਰ ਚੌਦਾਂ ਮਾਡਲ ਲੈਣ ਜਾਈਏ ਸਾਢੇ ਤਿੰਨ ਤੋਂ ਦੀ ਮਿਲਦੀ ਆ, ਆਪਾਂ ਸਤਾਰਾਂ ਮਾਡਲ ਦੇ ਰਹੇ ਹਾਂ।
ਮੈਂ ਕਹਿੰਦਾ ਫੁੱਲ ਗਾਰੰਟੀ ਹੈ ਜੀ। ਇਹਦਾ ਰੇਟ ਪੌਣੇ ਪੰਜ ਲੱਖ ਰੁਪਏ ਮਾਰਕੀਟ ਰੇਟ ਚੱਲਦਾ, ਆਪਾਂ ਇੱਕੋ ਹੀ ਰੇਟ ਆ, ਕਸਟਮਰ ਦੀ ਕਾਰ।
ਆਉਂਦਾ ਹੀ ਆਉਂਦਾ। ਲਓ ਵੀ ਇਹ ਕਾਰ ਲਿਆ ਸਰ। ਅਗਲੀ ਆ ਗਈ ਆਪਣੇ ਲਵੇ ਆਲਟੋ ਅੱਠ ਸੌ ਕੇ ਟੈਨ।
ਆਲਟੋ ਕੇ ਟੈਨ ਜੀ, ਦੋ ਹਜ਼ਾਰ ਪੰਦਰਾਂ ਮਾਡਲ ਜੀ, V X I first owner, ਤੇ ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦੇਵਾਂਗੇ ਆਪਾਂ।
ਹਾਂ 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 ਹਾਂ, ਦੋ ਲੱਖ ਪਝੱਤਰ ਹਜ਼ਾਰ।
ਹਾਂਜੀ, ਕੇ ਟੈਨ ਜੀ, ਅਲਾਏ ਟਾਇਰ ਕਾਰ ਦੇ ਐਕਸਟਰਾ ਲੱਗੇ ਹੋਏ ਨੇ ਜੀ।
ਲੈ ਬਈ ਇਹ ਕਾਰ ਤੁਸੀਂ ਲਿਆ ਸਕਦੇ ਹੋ। ਲੈ ਬਈ। ਹੂੰ ਅੱਛਾ ਹੁਣ ਐ ਦੱਸੋ ਵੀਰੇ, ਇਹ ਤਾਂ ਆਪਾਂ ਦਿਖਾਤੀਆਂ ਕਾਰਾਂ, ਪਾਈਪਲਾਈਨ ਦੇ ਵਿੱਚ ਅੱਗੇ ਦਿਨਾਂ ਦੇ ਵਿੱਚ ਕਿਹੜੀ ਕਿਹੜੀ ਕਾਰਾਂ ਤੁਹਾਡੇ ਲਵੇ ਆ ਰਹੀਆਂ?
ਹਾਂਜੀ ਵੀਰ ਜੀ, ਮੇਰੇ ਕੋਲੇ ਜ਼ੀਰੋ ਜ਼ੀਰੋ ਡਾਊਨ ਪੇਮੈਂਟ ਦੇ ਵਿੱਚ ਤਿੰਨ ਤੋਂ ਚਾਰ ਕਾਰਾਂ ਕੱਲ੍ਹ ਨੂੰ ਹੋਰ ਆ ਰਹੀਆਂ ਨੇ, ਘੱਟ ਤੋਂ ਘੱਟ ਦਸ ਤੋਂ ਬਾਰਾਂ ਕਾਰਾਂ ਕੱਲ੍ਹ ਨੂੰ ਹੋਰ ਆ ਰਹੀਆਂ ਨੇ ਆਪਣੇ ਕੋਲੇ।
ਠੀਕ ਆ ਠੀਕ ਆ
ਬਾਕੀ ਕੋਈ ਵੀ ਕਾਰ ਕਸਟਮਰ ਨੇ ਲੈਣੀ ਆ ਵੀਰੇ, ਕਸਟਮਰ ਫੋਨ ਕਰੇ, ਆਪਾਂ ਨਾਲ ਦੀ ਨਾਲ ਤੁਹਾਨੂੰ ਪੈਦਾ ਕਰਕੇ ਦੇਵਾਂਗੇ, ਜਿੱਥੋਂ ਮਰਜ਼ੀ ਲੈ ਕੇ ਦਈਏ, ਠੀਕ ਹੈ ਜੀ।
ਠੀਕ ਆ। ਤੇ ਬਾਕੀ ਹੋਰ ਗੱਲ ਬਈ, ਅਗਰ ਕਿਸੇ ਨੇ ਰੈਂਟ ਦੀ ਕੋਈ ਕਾਰ ਲੈਣੀ ਆ ਤਾਂ ਵੀ ਲੈ ਆ ਸਕਦੇ ਹੋ।
ਹਾਂਜੀ
ਔਰ ਦਸ ਤੋਂ ਵੀਹ ਕਾਰਾਂ ਸਾਡੇ ਲਵੇ ਇਦਾਂ ਦੀਆਂ ਜਿਹਦੇ ਤੇ ਤੀਹ ਚਾਲੀ ਹਜ਼ਾਰ ਰੁਪਇਆ ਦੇ ਕੇ ਫਾਈਨਾਂਸ ਹੋ ਜਾਣਾ, ਬਹੁਤ ਥੋੜੇ ਪੈਸੇ ਦੇ ਕੇ ਬਈ, ਹਨਾ।
ਹਾਂਜੀ, ਬਾਕੀ ਤੀਹ ਤੋਂ ਪੈਂਤੀ ਕਾਰਾਂ ਦਾ ਸਟਾਕ ਕੱਲ੍ਹ ਜਾਂ ਪਰਸੋਂ ਨੂੰ ਹੋਰ ਆ ਜਾਣਾ ਆਪਣੇ ਕੋਲੇ ਵੀਰੇ, ਠੀਕ ਹੈ ਜੀ।
ਬਾਕੀ ਇੱਕ ਗੱਲ ਹੋਰ ਬਈ ਹਨਾ, ਜਿਵੇਂ ਕਈ ਵਾਰੀ ਹੁੰਦਾ ਵੀ ਬਾਈ ਉਰੇ ਨਾ ਹੋਣ, ਤੁਸੀਂ ਆਵੋ, ਇੱਕ ਤਾਂ ਇਹ ਬਾਈ ਹੋਣ, ਠੀਕ ਆ, ਇੱਕ ਆ ਬਾਈ ਇਹ ਹੋਣਗੇ ਤੇ ਬਾਈ ਹੋਣਗੇ, ਇੱਕ ਉਧਰ ਬਾਈ ਖੜਾ, ਠੀਕ ਆ।
ਹਾਂਜੀ,
ਵੀਰੇ ਇੱਕ ਵਾਰ ਇੱਧਰ ਨੂੰ ਮੂੰਹ ਕਰ ਲਓ। ਆ ਬਾਈ ਬਈ ਹਨਾ, ਕਿਉਂਕਿ ਕਈ ਹੁੰਦਾ ਨਾ ਅਗਲਾ ਆ ਕੇ ਐਂ ਕਹਿੰਦਾ ਵੀ ਜਿਹੜਾ ਬੰਦਾ ਵੀਡੀਓ ਦੇ ਵਿੱਚ ਸੀਗਾ ਨਾ ਉਹੀ ਹੋਵੇ।
ਵੀਰੇ। ਕਸਟਮਰ ਆਉਣ, ਦਿਲੋਂ ਧੰਨਵਾਦ ਆ।
ਹਾਂ ਹਾਂਜੀ ਹਾਂ
ਜਿਹੜਾ ਕਸਟਮਰ ਆਊਗਾ ਮੌਕੇ ਤੇ ਹਾਜ਼ਰ ਮਿਲਾਂਗੇ, ਨਹੀਂ ਵੀ ਹਾਜ਼ਰ ਮਿਲੂਗਾ ਆਪਣਾ ਵੱਡਾ ਭਾਈ ਹੈਗਾ, ਇਹ ਹਾਜ਼ਰ ਮਿਲੂਗਾ, ਇਹ ਨਹੀਂ ਹਾਜ਼ਰ ਮਿਲੂਗਾ, ਆਪਾਂ ਹਾਜ਼ਰ ਮਿਲਾਂਗੇ।
ਹਾਂਜੀ ਹਾਂ ਹਾਂਜੀ ਹਾਂ ਹਾਂ
ਤੁਹਾਨੂੰ ਇਹ ਨਹੀਂ ਹੈਗਾ ਤੁਸੀਂ ਦੂਰੋਂ ਬੁਲਾ ਲਿਆ ਤੇ ਅਸੀਂ ਨਾ ਮਿਲੀਏ, ਦੂਰੋਂ ਬੁਲਾ ਕੇ ਕਾਰ ਦੇ ਕੇ ਭੇਜਾਂਗੇ।
ਹੂੰ ਆ ਦਿਖਾਉਣ ਦਾ ਮਕਸਦ ਇਹੀ ਆ ਵੀ ਹਨਾ ਵੀ ਕਈ ਵਾਰ ਕੋਈ ਨਾ ਹੋਵੇ ਤੁਹਾਡੇ ਤੁਹਾਡੇ ਵਿੱਚੋਂ।
ਹਾਂ ਵੀਰੇ, ਮੈਂ ਇੰਨੀ ਗਾਰੰਟੀ ਦਿੰਨਾ, ਜਿਹੜੇ ਬੰਦੇ ਅੱਕੇ ਹੋਏ ਨੇ, ਜਿਹੜੇ ਬੰਦੇ ਕਹਿੰਦੇ ਨੇ ਵੀ ਸਾਡਾ ਲੋਨ ਨਹੀਂ ਹੁੰਦਾ, ਅਸੀਂ ਬਹੁਤ ਜਗ੍ਹਾ ਤੇ ਟਰਾਈ ਕਰ ਲਿਆ, ਉਹ ਬੰਦੇ ਆਉਣ, ਨਾਲ ਦੀ ਨਾਲ ਆਪਾਂ ਲੋਨ ਕਰਾ ਕੇ ਦੇਵਾਂਗੇ।
ਹਾਂ
ਦੋ ਦਿਨ ਦਾ ਟਾਈਮ ਲੈਣਾ ਪੈਣਾ ਕਸਟਮਰ ਤੋਂ ਸਾਨੂੰ, ਲੋਨ ਦੀ ਜਾਨੀ ਦੋ ਸੌ ਪਰਸੈਂਟ ਗਾਰੰਟੀ ਹੋਊਗੀ ਸਾਡੀ।
ਠੀਕ ਆ। ਲੈ ਸਟਾਰਟਿੰਗ ਦੇ ਵਿੱਚ ਕੱਟ ਇੱਕ ਚੀਜ਼ ਲਾਵਾਂਗੇ, ਅੱਕੇ ਹੋਏ ਬੰਦੇ ਜਿਨ੍ਹਾਂ ਦਾ ਲੋਨ ਨਹੀਂ ਹੋ ਰਿਹਾ ਤਾਂ ਬਾਈ ਹੋਰਾਂ ਲਵੇ ਆ ਜਾਓ, ਕਾਰ ਦੇ ਉੱਤੇ ਲੋਨ ਕਰਾ ਦਾਂਗੇ ਤੁਹਾਡਾ।
ਮੈਂ ਕਹਿੰਦਾ ਵੀਰੇ ਲੋਨ ਕਰਾ ਕੇ ਦੇਵਾਂਗੇ, ਸਾਡੀ ਜ਼ਿੰਮੇਵਾਰੀ ਫੁੱਲ ਆ, ਪਰ ਉਹਦੇ ਲਈ ਕਸਟਮਰ ਤੋਂ ਦੋ ਤਿੰਨ ਦਿਨ ਦਾ ਟਾਈਮ ਸਾਨੂੰ ਲੈਣਾ ਪੈਣਾ।
ਠੀਕ ਆ ਠੀਕ ਆ।
ਠੀਕ ਹੈ ਜੀ।
ਚਲੋ ਬਾਈ ਮਿਲਦੇ ਆ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ, ਨਵੇਂ ਸਟਾਕ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ।